ਆਸ ਆ ਵੀ ਸਾਡੇ ਬੱਚਿਆਂ ਨੇ ਬਹੁਤ ਕੁਝ ਸਿੱਖਿਆ ਹੋਊ ਇਹਦੇ ਤੋਂ। ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਵੀ ਇੰਨੇ ਵਧੀਆ ਤਰੀਕੇ ਦੇ ਨਾਲ, ਇੰਨੀ ਵਧੀਆ ਐਕਟਿੰਗ ਦੇ ਨਾਲ ਇਸ ਮਸਲੇ ਨੂੰ ਛੂਹਿਆ ਗਿਆ ਤੇ ਜੋ ਸਾਡੇ ਅੱਜ ਦੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਉਹਦੇ ਉੱਪਰ ਚਾਨਣਾ ਪਾਇਆ ਗਿਆ। ਅਸੀਂ ਵੀ ਬੱਚਿਆਂ ਨੂੰ ਦੱਸਦੇ ਰਹਿੰਦੇ ਆ, ਐਕਟੀਵਿਟੀਜ਼ ਚੱਲਦੀਆਂ ਰਹਿੰਦੀਆਂ ਨੇ, ਪਰ ਜੋ ਤਰੀਕਾ ਅੱਜ ਸੀ ਉਹ ਬਹੁਤ ਹੀ ਬਿਹਤਰੀਨ ਸੀਗਾ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਇਹ ਸਾਡੇ ਸਕੂਲ ਵਿੱਚ ਪਹੁੰਚੇ। ਪਰਮਾਤਮਾ ਦੇ, ਮੈਂ ਕਹੂੰ ਪਰਮਾਤਮਾ ਵੱਲੋਂ ਹੀ ਭੇਜਿਆ ਗਿਆ, ਕਿਉਂਕਿ ਕੱਲ੍ਹ ਨੂੰ ਅਸੀਂ ਯੂਥ ਕਲੱਬ ਦਾ ਮਨਾ ਰਹੇ ਸੀ ਦਿਵਸ, ਉਹਦੇ ਉੱਤੇ ਨਸ਼ਿਆਂ ਪ੍ਰਤੀ ਅਸੀਂ ਐਕਟੀਵਿਟੀਜ਼ ਕਰਾਉਣੀਆਂ ਸੀ ਬੱਚਿਆਂ ਤੋਂ, ਤੇ ਕੁਦਰਤੀ ਹੀ ਸਾਡੇ ਸਕੂਲ ਵਿੱਚ ਇੰਨੇ ਵਧੀਆ ਕਲਾਕਾਰ ਆਏ ਤੇ ਇਹਨਾਂ ਨੇ ਸਾਨੂੰ ਇੰਨਾ ਵਧੀਆ ਨਾਟਕ ਕਰਕੇ ਦਿਖਾਇਆ ਤੇ ਮੈਨੂੰ ਆਸ ਆ ਵੀ ਸਾਰੇ ਬੱਚਿਆਂ ਨੇ ਬਹੁਤ ਕੁਝ ਸਿੱਖਿਆ ਹੋਊਗਾ। ਆਪਾਂ ਕਲਾਸ ਵਿੱਚ ਵੀ ਇੱਕ ਗੱਲ ਕਰਾਂਗੇ ਇਹਦੇ ਬਾਰੇ, ਜਦੋਂ ਆਪਣੀਆਂ ਕਲਾਸਿਸ ਹੋਣਗੀਆਂ ਉਹਦੇ ਵਿੱਚ ਗੱਲ ਕਰਾਂਗੇ ਆਪਾਂ, ਤੇ ਬਹੁਤ ਕੁਝ ਸਿੱਖਿਆ ਹੋਊਗਾ ਤੇ ਇਸ ਰਸਤੇ ਤੇ ਤੁਸੀਂ ਚੱਲੋਗੇ ਵੀ ਅਸੀਂ ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਪੰਜਾਬ ਨੂੰ ਪਹਿਲਾਂ ਜਦੋਂ ਸਾਡਾ ਵਧੀਆ ਸੋਨੇ ਦੀ ਚਿੜੀ ਵਾਲਾ ਪੰਜਾਬ ਸੀ, ਉਹ ਜਿਹਾ ਹੀ ਪੰਜਾਬ ਬਣਾਉਣਾ ਵਾ। ਮਾੜੇ ਅਨਸਰਾਂ ਤੋਂ ਬਚ ਕੇ ਰਹਿਣਾ ਤੇ ਕਦੇ ਵੀ ਇਸ ਗਲਤ ਰਸਤੇ ਤੇ ਚੱਲ ਕੇ ਆਪਣੀ ਜ਼ਿੰਦਗੀ ਖਰਾਬ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਤੇ 12 ਅਗਸਤ ਨੂੰ ਆਪਾਂ ਵਰਲਡ ਲੈਵਲ ਦਾ ਇੰਟਰਨੈਸ਼ਨਲ ਯੂਥ ਡੇ ਮਨਾਉਂਦੇ ਆ। ਉਹਦੇ ਵਿੱਚ ਮੇਨ ਮੈਸੇਜ ਇਹ ਹੀ ਹੈ, ਨਸ਼ਿਆਂ ਵਿਰੁੱਧ ਜਿਹੜਾ ਹੈ, ਆਪਾਂ ਸਾਰੇ ਆਪ ਤਾਂ ਰਹਿਣਾ ਹੀ ਰਹਿਣਾ ਹੈ। ਤੁਸੀਂ ਆਪਦੇ ਆਪ ਨੂੰ ਬੱਚੇ ਨਹੀਂ ਸਮਝਣਾ, ਤੁਸੀਂ ਪੂਰੇ ਪੜ੍ਹੇ ਲਿਖੇ ਨਾਗਰਿਕ ਹੋ। ਬੱਚੇ ਤੁਸੀਂ ਜਿਹੜਾ ਵੀ ਸਟੂਡੈਂਟ ਹੈ, ਉਹਦਾ ਅਸਰ ਸਾਰੇ ਪਾਸੇ ਜਿਹੜਾ ਹੈ, ਸਾਰੇ ਤੁਹਾਡੇ ਗਲੀ ਮਹੱਲੇ ਸਾਰੇ ਪਾਸੇ ਜਿਹੜਾ ਚਾਰ ਚਫੇਰੇ ਅਸਰ ਫੈਲਦਾ ਹੈ।
ਸੋ ਐ ਨਹੀਂ ਹੁੰਦਾ ਵੀ ਜਿਹੜਾ ਕੋਈ ਛੋਟੀ ਉਮਰ 'ਚ ਕੋਈ ਰੂਹ ਹੈਗੀ ਹੈ ਵੀ ਉਹ ਕੋਈ ਘੱਟ ਸ਼ਕਤੀਸ਼ਾਲੀ ਹੁੰਦੀ ਹੈ। ਆਪਾਂ ਉਹ ਚਾਰ ਸਾਹਿਬਜ਼ਾਦੇ ਆ, ਉਹਨਾਂ ਨੂੰ ਹਮੇਸ਼ਾ ਨਮਨ ਕਰਦੇ ਹਾਂ। ਛੋਟੀ ਉਮਰ ਦੇ ਵਿੱਚ ਹੀ ਜਿਹੜਾ ਕਿਵੇਂ ਜਿਹੜਾ ਮਤਲਬ ਆਪਦਾ ਮਨ ਜਿਹੜਾ ਕਰੜਾ ਰੱਖਣਾ, ਚੰਗਿਆਈ ਲਈ ਸ਼ਹੀਦੀਆਂ ਪਾਣੀਆਂ। ਇਸ ਕਰਕੇ ਹਰ ਉਮਰ ਦੇ ਵਿੱਚ ਨਾ ਤੁਸੀਂ ਜਿਹੜਾ ਸਮਾਜ ਨੂੰ ਬੜੀ ਵੱਡੀ ਜਿਹੜਾ ਤੁਹਾਡੀ ਦੇਣ ਹੋ ਸਕਦੀ। ਆਪ ਤਾਂ ਬਚਣਾ ਹੀ ਬਚਣਾ ਨਸ਼ਿਆਂ ਤੋਂ, ਤੁਹਾਡਾ ਅਸਰ ਜਿਹੜਾ ਉਹ ਬਹੁਤ ਡੂੰਘਾ ਹੁੰਦਾ ਹੈ। ਸੋ ਜਿਹੜੀ ਇਹ ਨਿਹਾਲ ਸਿੰਘ ਵਾਲਾ ਤੋਂ ਟੀਮ ਆਈ ਹੈ, ਇਹਨਾਂ ਨੇ ਟਾਈਮ ਕੱਢਿਆ, ਸੋ ਇਹਨਾਂ ਦੇ ਬਹੁਤ ਬਹੁਤ ਅਸੀਂ ਥੈਂਕਫੁਲ ਹਾਂ। ਆਪਣੇ ਵੱਲੋਂ, ਸਟਾਫ ਵੱਲੋਂ, ਬੱਚਿਆਂ ਵੱਲੋਂ ਮੈਨੀ ਮੈਨੀ thanks ਇਸ ਟੀਮ ਦਾ।
ਨਸ਼ਿਆਂ ਤੋਂ ਸੀਗਾ ਨਾ। ਵੈਸੇ ਤਾਂ ਇੱਕ ਗਵਰਨਮੈਂਟ ਨੇ ਮੁਹਿੰਮ ਵੀ ਚਲਾਈ ਹੋਈ ਆ ਨਾ, ਸੇ ਨੋ ਟੂ ਡਰੱਗਸ ਹੈਗੀ ਆ ਨਾ। ਕੀ ਇੱਕ ਉਹਦੀ ਹੋਰ ਸਲੋਗੋ ਆ ਉਹਦਾ ਇੱਕ, ਯੁੱਧ ਨਸ਼ਿਆਂ ਵਿਰੁੱਧ। ਤਾਂ thank you so much, ਤੁਸੀਂ ਸਾਡੇ ਸਕੂਲ ਦੇ ਵਿੱਚ ਆਏ, ਬਹੁਤ ਹੀ ਵਧੀਆ ਸੀ ਤੁਹਾਡੀ ਪ੍ਰੈਜੈਂਟੇਸ਼ਨ, ਸਪੀਚਲੈਸ ਸੀ, ਬਹੁਤ ਵਧੀਆ ਤੁਸੀਂ ਪ੍ਰੈਜ਼ੈਂਟ ਕੀਤਾ, ਆਪਣੇ ਕਿਰਦਾਰ ਦੇ ਵਿੱਚ ਖੁੱਭ ਕੇ ਜਿੱਦਾਂ ਤੁਸੀਂ ਗੱਲਾਂ ਕੀਤੀਆਂ ਔਰ ਬੱਚਿਆਂ ਨੂੰ ਸੁਨੇਹਾ ਦਿੱਤਾ ਨਾ, ਤਾਂ।